ਆ ਦੇਖੋ ਕਿਵੇਂ ਪੁਲਿਸ ਵਾਲੇ ਨਾਲ ਹੀ ਖਹਿਬੜ ਗਿਆ ਇਹ ਵਿਅਕਤੀ।
ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ ਹੈਲਮਟ ਨਹੀਂ ਪਾਇਆ ਤੁਸੀਂ ਤੁਹਾਡਾ ਚਲਾਨ ਕੀਤਾ ਨਹੀਂ ਨਾ ਪਾਓ।
ਤੋਂ ਨਿਕਲਿਆ ਹੈ ਮੈਂ ਨਹੀਂ ਪਾਣਾ ਯਾਰ। ਹੈ
ਹੋ ਗਿਆ ਆਪੇ ਤੋਂ ਬਾਹਰ,ਕੱਢਣ ਲੱਗਾ ਗਾਲਾਂ।
ਸਾਰੀ ਦੁ- ਸਾਰੀ ਦੁਨੀਆ ਜਾ ਰਹੀ ਹੈਲਮਟ ਹਾਂ ਸਾਰੀ ਦੁਨੀਆ ਹੈਲਮਟ ਗਾਲ ਮੈਂ ਤੁਹਾਨੂੰ ਨਹੀਂ ਕੱਢਣ ਦਿਆਂ।
ਜੀ ਮੰਨ ਗਾਲ ਨਹੀਂ ਕੱਢਣੀ ਮੈਂ ਤੁਹਾਨੂੰ ਦੱਸਾਂ ਗਾਲ ਨਹੀਂ ਕੱਢਣੀ ਮੈਂ ਤੁਹਾਨੂੰ ਕਿਹਾ ਗਾਲ ਕੱਢਣ ਦੇ ਤੁਸੀਂ ਹੈ?
ਹੋਰ ਕੀ ਆ ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ।
ਹੈ ਤੁਸੀਂ ਦੱਸ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ ਹੈਲਮਟ ਨਹੀਂ ਪਾਇਆ।
ਮੈਂ ਤੁਹਾਨੂੰ ਕਹਿੰਦਾ ਮੈਂ ਬੈਂਕ ਤੋਂ ਨਿਕਲਿਆ ਹੈ
ਇੱਕ ਵਿਅਕਤੀ ਦੀ ਪੁਲਿਸ ਵਾਲੇ ਨਾਲ ਤੂ ਤੂ ਮੈਂ ਮੈਂ ਹੋ ਗਈ ਅਤੇ ਕਾਫੀ ਸਮਾਂ ਇਹ ਵਿਅਕਤੀ ਪੁਲਿਸ ਵਾਲੇ ਨਾਲ ਬਹਿਸਦਾ ਨਜ਼ਰ ਆਇਆ। ਇਹ ਵਿਅਕਤੀ ਇਸ ਦੌਰਾਨ ਆਪੇ ਤੋਂ ਹੀ ਬਾਹਰ ਹੋ ਗਿਆ ਅਤੇ ਪੁਲਿਸ ਵਾਲੇ ਨੂੰ ਹੀ ਗਾਲਾਂ ਕੱਢਣ ਲੱਗਾ। ਮਾਮਲਾ ਅੰਮ੍ਰਿਤਸਰ ਦੇ ਲਾਰੈਂਸ ਰੋਡ ਨੋਵਲਟੀ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਏਐਸਆਈ ਪਵਨ ਕੁਮਾਰ ਵੱਲੋਂ ਜਦੋਂ ਬਿਨਾਂ ਹੈਲਮੇਟ ਐਕਟਿਵਾ ਚਲਾ ਰਹੇ ਨੌਜਵਾਨ ਦਾ ਚਲਾਨ ਕੱਟਿਆ ਗਿਆ ਤਾਂ ਉਹ ਨੌਜਵਾਨ ਉੱਪਰੋਂ ਬਹਿਸ ਕਰਦਾ ਨਜ਼ਰ ਆਇਆ ਅਤੇ ਗਾਲੀ ਗਲੋਚ ਕਰਦਾ ਨਜ਼ਰ ਆਇਆ ਅਤੇ ਉਸ ਦੇ ਵੱਲੋਂ ਟ੍ਰੈਫਿਕ ਮੁਲਾਜ਼ਮ ਦੇ ਨਾਲ ਕਈ ਸਮਾਂ ਲੰਬੀ ਬਹਿਸ ਕੀਤੀ ਗਈ।
ਹਸਪੀਟਲ ਕੰਮ ਕਰਦਾ ਪਿਆ ਹੈਲਮਟ ਦਾ ਚਲਾਨ ਕਰਾਂਗੇ ਬਸ।
ਉਹ ਲਿਖਾ ਕੇ ਰੱਖੋ ਨਾ ਫਿਰ ਡਾਕਟਰ ਕੋਲ ਡਾਕਟਰ ਕੋਲ ਭਾਈ ਲਿਖਾ ਕੇ
ਸਰ ਮੇਰੇ ਕੋਲ ਨਹੀਂ ਮੈਂ ਹਸਪੀਟਲ 'ਚ ਕੰਮ ਕਰਦਾ ਹੈਗਾ ਹਾਂਜੀ
ਤੇ ਲਿਖਾ ਕੇ ਰੱਖੋ ਫਿਰ ਤੁਸੀਂ ਤਾਂ ਸਿਆਣੇ ਬੰਦੇ ਆਪ ਫਿਰ ਲਿਖਾਓ ਨਾ। ਜੀ ਮੰਨ ਗਾਲ ਨਹੀਂ ਕੱਢਣੀ ਮੈਂ ਤੁਹਾਨੂੰ ਦੱਸਾਂ ਗਾਲ ਨਹੀਂ ਕੱਢਣੀ ਮੈਂ ਤੁਹਾਨੂੰ ਕਿਹਾ ਗਾਲ ਕੱਢਣ ਦੇ ਤੁਸੀਂ ਹੈ?
ਸਾਰੀ ਦੁ- ਸਾਰੀ ਦੁਨੀਆ ਜਾ ਰਹੀ ਹੈਲਮਟ ਹਾਂ ਸਾਰੀ ਦੁਨੀਆ ਹੈਲਮਟ ਗਾਲ ਮੈਂ ਤੁਹਾਨੂੰ ਨਹੀਂ ਕੱਢਣ ਦਿਆਂ। ਹਾਂ, ਹੋਰ ਕੀ ਆ ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ।
ਹੈ ਤੁਸੀਂ ਦੱਸ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ ਹੈਲਮਟ ਨਹੀਂ ਪਾਇਆ ਤੁਸੀਂ ਤੁਹਾਡਾ ਚਲਾਨ ਕੀਤਾ ਨਹੀਂ ਨਾ ਪਾਓ ਨਾ ਪਾਓ।
ਮੈਂ ਤੁਹਾਨੂੰ ਕਹਿੰਦਾ ਮੈਂ ਬੈਂਕ ਤੋਂ ਨਿਕਲਿਆ ਹੈ ਮੈਂ ਨਹੀਂ ਪਾਣਾ ਯਾਰ। ਹੈ
ਇਹ ਵਾਕਿਆ ਹੀ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਕੋਈ ਨਵੀਂ ਗੱਲ ਨਹੀਂ, ਜਦੋਂ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਿਆਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਨਾਲ ਉਲਝਦੇ ਦਿਖਾਈ ਦਿੰਦੇ ਨੇ ਅਤੇ ਚਲਾਨ ਕਰਨ ਤੇ ਬਹਿਸ ਕਰਦੇ ਦਿਖਾਈ ਦਿੰਦੇ ਨੇ। ਪਰ ਇੱਕ ਜ਼ਿੰਮੇਵਾਰ ਸ਼ਹਿਰੀ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਅਤੇ ਦੂਜੇ ਲੋਕਾਂ ਦੀ ਸੁਰੱਖਿਆ ਦੇ ਲਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ।
ਸਰ ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਹਾਂ
ਦੱਸੋ ਜੀ ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ ਅੱਗੇ-
ਸਰ ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ ਜੋ ਸਨੈਚਿੰਗ ਹੁੰਦੀ ਹੈ ਹੈ ਇੱਥੇ ਮਰਡਰ ਹੁੰਦਾ ਪਿਆ ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਨਹੀਂ ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ ਉਹਨਾਂ ਦੀ ਡਿਊਟੀ ਅਲੱਗ ਹੈ ਜੀ
ਹੈ ਇਹ ਟ੍ਰੈਫਿਕ ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ ਉਹ ਕਿਉਂ ਨਹੀਂ ਫੜੇ ਜਾਂਦੇ ਆ ਪ੍ਰਸ਼ਾਸਨ ਨਹੀਂ ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ ਪ੍ਰਸ਼ਾਸਨ ਕਾਹਦਾ ਹੈਗਾ ਜੀ ਹਾਂਜੀ।
ਪਰ ਸਰ ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਜੀ? ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ? ਗਾਲਾਂ ਕੱਢ ਸਕਦੇ ਹਾਂ ਜੀ ਅਸੀਂ ਪ੍ਰਸ਼ਾਸਨ ਤੁਸੀਂ ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ।
ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ ਤੁਸੀਂ ਧੱਕੇਸ਼ਾਹੀ ਕਰਨ ਦੇ ਹੈ। ਮੈਂ ਕਹਿੰਦਾ ਮੇਰਾ ਸਿਰ ਹੈਗਾ ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ ਲੱਗਦਾ ਨਹੀਂ ਇਹ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਉਣ ਲਈ ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸੇਫ ਗੱਡੀ ਥੱਲੇ ਦੇ ਦਾਂਗਾ ਜੀ।
ਕੋਈ ਰਾਖੀ ਨਹੀਂ ਹੁੰਦੀ ਪਈ ਕਿਸ ਚੀਜ਼ ਦੀ ਰਾਖੀ ਕਰਦੇ ਪਏ ਹੋ ਹੈਂ ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਹੈਂ ਪ੍ਰਸ਼ਾਸਨ ਕਿਸ ਚੀਜ਼ ਦਾ ਸਹੂਲਤ ਦੇ ਰਿਹਾ ਸਾਨੂੰ? ਕਿਸ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਪਵਨ ਜੀ ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ ਆਹ ਮਿਸਬੇਵ ਦਾ ਪਾਤਾ ਜੀ ਮਿਸਬੇਵ ਦਾ ਨਾਲ ਪਾਤਾ।
ਜੀ ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ ਰਿਕਾਰਡ ਹੈਗੇ ਆ ਜੀ।
ਅੰਮ੍ਰਿਤਸਰ ਤੋਂ ਮਾਨਵ ਦੀ ਰਿਪੋਰਟ।